ਤੁਸੀਂ ਇੱਕ ਪਾਸੇ ਦੇਖਿਆ ਹੋਏਗਾ ਕਿ ਇੱਕ ਇਹੋ ਜਿਹਾ ਮੰਜ਼ਰ ਦੇਖਿਆ ਹੋਏਗਾ ਜਿਸ ਵਿੱਚ ਤਬਾਹੀ ਦਾ ਮੰਜ਼ਰ ਦੇਖਿਆ ਹੋਏਗਾ, ਲੇਕਿਨ ਇੱਕ ਪਾਸੇ ਇਹੋ ਜਿਹਾ ਮੰਜ਼ਰ ਵੀ ਦੇਖਿਆ ਹੋਏਗਾ ਜਿੱਥੇ ਕਿ ਤੁਹਾਨੂੰ ਮਦਦਗਾਰ ਹੱਥ, ਜਿੱਥੇ ਤੁਹਾਨੂੰ ਇਹੋ ਜਿਹੇ ਹੱਥ ਦੇਖੇ ਹੋਣਗੇ ਜਿਹੜੇ ਮਦਦ ਕਰਨ ਲਈ ਅੱਗੇ ਆਏ ਨੇ। ਸੋ ਮੈਂ ਗੱਲ ਕਰ ਰਹੀ ਹਾਂ ਹੜ੍ਹ ਪੀੜਤਾਂ ਦੀ, ਹੜ੍ਹਾਂ ਦੀ ਗੱਲ ਕਰ ਰਹੀ ਹਾਂ, ਜਿਸ ਟਾਈਮ ਦੇ ਉੱਪਰ ਅਸੀਂ ਦੇਖਿਆ ਕਿ ਲਗਾਤਾਰ ਹੜ੍ਹ ਆਏ ਤੇ ਦੂਜੇ ਪਾਸੇ ਅਸੀਂ ਇਹ ਵੀ ਦੇਖਿਆ ਕਿ ਮਦਦਗਾਰ ਹੱਥ ਵੀ ਆਏ। ਸੋ ਸਾਡੇ ਨਾਲ ਇਸ ਟਾਈਮ ਤੇ ਰਸ਼ਪਾਲ ਸਿੰਘ ਧਾਲੀਵਾਲ ਜੀ, ਉਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ। ਸਤਿ ਸ਼੍ਰੀ ਅਕਾਲ ਧਾਲੀਵਾਲ ਸਰ।
ਸਤਿ ਸ਼੍ਰੀ ਅਕਾਲ।
ਧਾਲੀਵਾਲ ਸਰ, ਤੁਹਾਡੇ ਵੱਲੋਂ ਵੀ ਇੱਕ ਉਪਰਾਲਾ ਕੀਤਾ ਗਿਆ ਹੈ ਹੜ੍ਹ ਪੀੜਤਾਂ ਦੇ ਲਈ, ਉਹ ਕੀ ਉਪਰਾਲਾ ਹੈ, ਮੈਂ ਤੁਹਾਡੇ ਮੂੰਹੋਂ ਹੀ ਸੁਣਨਾ ਚਾਹਾਂਗੀ।
ਸਾਡੇ ਜਿਹੜੇ ਗ੍ਰੇਟ ਨਵ ਭਾਰਤ ਫਾਊਂਡੇਸ਼ਨ ਆ ਜਿਹੜੀ ਹੈਗੀ ਆ, ਇਹਦਾ ਡੇਢ ਮਹੀਨੇ ਪਹਿਲਾਂ ਹੀ ਬਰਥ ਹੋਇਆ ਜਿਹੜਾ ਹੈਗਾ। ਅਸੀਂ ਸਕੂਲਾਂ ਤੋਂ ਸਟਾਰਟ ਕੀਤਾ ਸੀਗਾ। ਅਸੀਂ ਸਕੂਲਾਂ ਦੇ ਵਿੱਚ ਕੰਪਿਊਟਰ ਤੇ ਜਿਹੜੇ ਹੈਗੇ ਆ, ਕੰਪਿਊਟਰ ਲੈਬ ਦਾ ਇਨਫਰਾਸਟ੍ਰਕਚਰ ਜਿਹੜਾ ਹੈਗਾ, ਉਹ ਅਸੀਂ ਦੋ ਸਕੂਲਾਂ 'ਚ ਸਟਾਰਟ ਕਰਕੇ ਦੋ ਸਕੂਲਾਂ 'ਚ ਲੱਗ ਗਿਆ। ਮੇਰੇ ਖਿਆਲ ਦਸ ਸਕੂਲਾਂ ਦੇ ਵਿੱਚ ਜਿਹੜੇ ਹੋਰ ਲੋੜ ਹੈਗੀ ਆ, ਉਹ ਅਸੀਂ ਹੁਣ ਉਹ ਵੀ ਅਸੀਂ ਕਰਨ ਜਾ ਰਹੇ ਹਾਂ ਜਿਹੜਾ ਹੈਗਾ। ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਹੜ੍ਹ ਆ ਗਏ ਜਿਹੜੇ ਤਿੰਨ ਚਾਰ ਹਫ਼ਤਿਆਂ ਤੋਂ। ਫਿਰ ਸਾਡਾ ਧਿਆਨ ਜਿਹੜਾ ਹੈਗਾ, ਇਹ ਸਭ ਤੋਂ ਪਹਿਲ ਆ ਜਿਹੜੀ ਹੈਗੀ ਆ, ਅਸੀਂ ਜਿਹੜਾ ਉੱਥੇ ਬਹੁਤ ਮਾੜਾ ਹਾਲ ਹੋਇਆ ਪਿਆ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ, ਉੱਥੇ ਕਪੂਰਥਲਾ, ਹੁਸ਼ਿਆਰਪੁਰ, ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਜਿਹੜੇ ਹੈਗਾ ਦਰਿਆ ਦੇ ਨਾਲ ਨਾਲ ਜਿਹੜੇ ਪਿੰਡ ਹੈ, ਬਹੁਤ ਬੁਰਾ ਹਾਲ ਹੈ। ਅਤੇ ਉੱਥੋਂ ਅਸੀਂ ਸਰਵੇ ਕਰਕੇ ਜਿਨ੍ਹਾਂ ਨੂੰ ਸਮਾਨ ਜਿਹੜਾ ਨਹੀਂ ਮਿਲਿਆ ਹੈਗਾ, ਉਹਨਾਂ ਦਾ ਜੇ ਲੋੜਵੰਦ ਚੀਜ਼ਾਂ ਦਾ ਜਿਹੜਾ ਅਸੀਂ ਉਹ ਅਸੀਂ ਖੁਦ ਪੰਦਰਾਂ ਸੌ ਕਿੱਟ ਅਸੀਂ ਆਪ ਲੈ ਕੇ ਜਾ ਰਹੇ ਹਾਂ।
ਮੈਂ ਇਸੇ ਗੱਲ ਤੇ ਆ ਲੱਗੀ ਸੀ ਕਿ ਤੁਸੀਂ ਜਿਸ ਤਰ੍ਹਾਂ ਕਿ ਹਰ ਕੋਈ ਜਣਾ ਮਦਦ ਕਰ ਰਿਹਾ ਹੈ, ਤੇ ਤੁਸੀਂ ਕਿਵੇਂ ਸੈਗਰੀਗੇਟ ਕੀਤਾ ਕਿ ਕਿਹੜੀ ਤਰ੍ਹਾਂ ਦੀ ਮਦਦ ਉੱਥੇ ਚਾਹੀਦੀ ਹੈ?
ਅਤੇ ਹਾਂਜੀ, ਦੇਖੋ, ਜਿਹੜਾ ਅਸੀਂ ਹੁਣ ਕੀਤਾ, ਸਾਨੂੰ ਉੱਥੋਂ ਪਤਾ ਲੱਗਿਆ ਸੀ ਵੀ ਇਹ ਟਰੱਕ ਬਹੁਤ ਲੁੱਟੇ ਉਹਨਾਂ ਨੇ ਜਿਹੜੇ ਪਹਿਲਾਂ ਪਹਿਲਾਂ ਜਿਹੜੇ ਹੈਗੇ ਆ, ਠੀਕ ਹੈ ਨੀ। ਪਰ ਉਹ ਟਰੱਕ ਤੋਂ ਵਿੱਚੋਂ ਹੁਣ ਉਦੋਂ ਲੋਕ ਬੜੀ ਅਵੇਅਰਨੈਸ ਹੋ ਗਈ ਜਿਹੜੀ ਹੈਗੀ ਆ, ਲੋਕ ਹੁਣ ਬੜੇ ਐਕਟਿਵ ਹੋ ਗਏ ਜਿਹੜੇ ਕਿ ਹੁਣ ਨਹੀਂ, ਪਹਿਲਾਂ ਪਹਿਲਾਂ ਜ਼ਰੂਰ ਲੁੱਟੇ ਆ, ਹੁਣ ਜਿਹੜੇ ਹੈਗੇ ਆ ਬਿਲਕੁਲ ਸਹੀ ਚੱਲ ਰਿਹਾ। ਜਿਨ੍ਹਾਂ ਲੋਕਾਂ ਨੂੰ ਸਮਾਨ ਨਹੀਂ ਮਿਲਿਆ ਜਿਹੜੇ ਨੂੰ ਹੈਗਾ, ਅਸੀਂ ਉਹਨਾਂ ਨੂੰ ਅਸੀਂ ਦੇਣ ਜਾ ਰਹੇ ਹਾਂ। ਜਿਹੜੇ ਸੱਤ ਪਿੰਡ ਸਾਨੂੰ ਉੱਥੇ ਮਿਲਿਆ ਜਿਨ੍ਹਾਂ 'ਚ ਸਮਾਨ ਜਿਹੜਾ ਹੈਗਾ ਨਹੀਂ ਪਹੁੰਚਿਆ ਜਿਹੜਾ, ਉਹਨਾਂ ਪਿੰਡਾਂ ਦੇ ਵਿੱਚ ਅਸੀਂ ਸਮਾਨ ਦੇਣ ਜਾ ਰਹੇ ਹਾਂ ਜਿਹੜਾ ਹੈਗਾ ਖਾਣ ਪੀਣ ਦਾ, ਰਾਸ਼ਨ ਦਾ, ਕੰਬਲ, ਹੋਰ ਵੀ ਜੋ ਲੋੜ ਹੈ, ਮੈਡੀਕਲ ਕਿੱਟਾਂ ਜੋ ਵੀ ਲੋੜ ਹੈਗੀ ਆ, ਮੈਡੀਕਲ ਕੈਂਪ ਵੀ ਲੱਗੂ ਉੱਥੇ ਪੰਜ ਚਾਰ ਦਿਨ ਜਿਹੜਾ ਹੈਗਾ, ਉਹ ਦਵਾਈਆਂ ਮੈਡੀਸਨ ਸਾਰੀਆਂ ਫਰੀ ਹੋਣਗੀਆਂ ਜਿਹੜੀ ਹੈਗੀ।
ਜੀ। ਅਜੇ ਧਾਲੀਵਾਲ ਸਰ, ਤੁਹਾਡੇ ਵੱਲੋਂ
ਨਾਲ ਅਸੀਂ ਨਾਲ ਅਸੀਂ ਜਲਾਲਾਬਾਦ ਏਰੀਆ ਦੇ ਵਿੱਚ ਅਸੀਂ ਘਰ ਵੀ ਜਿਹੜੇ ਹੈਗੇ ਆ ਉਹ ਅਸੀਂ ਬਣਾ ਕੇ ਦੇਣ ਜਾ ਰਹੇ ਹਾਂ। ਇਹ ਤੇ ਮੈਮ ਨੇ ਇਹਨਾਂ ਸਰਵੇ ਜਾ ਕੇ ਕੀਤਾ ਵੀ ਹੈਗਾ, ਬਿਲਕੁਲ ਘਰ ਢਏ ਆ ਜਿਹੜੇ ਹੈਗੇ ਆ, ਅਤੇ ਉਹ ਅਸੀਂ ਮੇਰੇ ਖਿਆਲ ਜਲਦੀ ਤੋਂ ਜਲਦੀ ਸਟਾਰਟ ਕਰਾ ਦਾਂਗੇ ਹਫ਼ਤੇ ਹਫ਼ਤੇ ਤੱਕ ਅਸੀਂ ਜਿਹੜੇ ਹੈਗੇ ਆ।
ਮੈਮ ਤੁਸੀਂ ਵੀ ਥੋੜ੍ਹਾ ਅੱਗੇ ਆ ਜਾਓ, ਮੈਂ ਤੁਹਾਡੇ ਕੋਲ ਪੁੱਛਣਾ ਚਾਹਾਂਗੀ, ਤੁਸੀਂ ਸਰਵੇ ਕੀਤਾ ਸਪੈਸ਼ਲੀ ਜਾ ਕੇ, ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਦੇਖੇ ਔਰ ਤੁਸੀਂ ਕੀ ਮਹਿਸੂਸ ਕੀਤਾ ਕਿ ਕਿਹੜੀ ਕਿਹੜੀ ਚੀਜ਼ਾਂ ਦੀ ਜ਼ਰੂਰਤ ਹੈ?
ਦੇਖੋ, ਜਦੋਂ ਵੀ ਪੰਜਾਬ ਨੂੰ ਲੋੜ ਪਈ ਹੈ, ਸਾਰਿਆਂ ਨੇ ਮਿਲ ਕੇ ਸਾਥ ਦਿੱਤਾ ਹੈ। ਹੁਣ ਬਹੁਤ ਨੁਕਸਾਨ ਹੋਇਆ, ਫਲੱਡਸ ਆਏ, ਮਹੀਨਾ ਪਹਿਲਾਂ ਬਹੁਤ ਸਮਾਨ ਗਿਆ, ਪਰ ਗਰਾਊਂਡ ਰਿਐਲਿਟੀ ਆ ਹੈ, ਸਾਡੀ ਸੌ ਬੱਚਿਆਂ ਦੀ ਵਲੰਟੀਅਰ ਟੀਮ ਹੈ, ਫੈਕਲਟੀ ਕੋਆਰਡੀਨੇਟਰਸ ਹੈ, ਅਸੀਂ ਗਰਾਊਂਡ ਤੇ ਕੰਮ ਕੀਤਾ। ਸਾਨੂੰ ਰਿਅਲਾਈਜ਼ ਹੋਇਆ ਪਹਿਲਾਂ ਪਹਿਲਾਂ ਸਮਾਨ ਪਹੁੰਚਿਆ, ਪਰ ਬਹੁਤ ਘਰ ਹੈ ਜਿਨ੍ਹਾਂ ਤੱਕ ਅਜੇ ਵੀ ਬੇਸਿਕ ਨੀਡਸ ਵੀ ਨਹੀਂ ਪਹੁੰਚੀਆਂ। ਹੁਣ ਝੋਨੇ ਦਾ ਟਾਈਮ ਸੀ, ਫਸਲਾਂ ਜ਼ਮੀਨਾਂ ਹੀ ਨਹੀਂ ਤਾਂ ਲੋਕ ਵਾਹੁਣਗੇ ਕੀ? ਉਹਦੇ ਨਾਲ ਜੋ ਕਿਸਾਨ ਹੈ ਉਹਨਾਂ ਦਾ ਤਾਂ ਨੁਕਸਾਨ ਹੋਇਆ, ਉਸ ਤੋਂ ਇਲਾਵਾ ਜਿਹੜੇ ਮਜ਼ਦੂਰ ਹੈ ਉਹ ਕਿੱਥੇ ਕੀ ਲਾਉਣਗੇ ਤੇ ਕੀ ਖਾਣਗੇ? ਤਾਂ ਆਫਟਰ ਦੋ ਦਿਨ ਦੇ ਸਰਵੇ ਤੋਂ ਬਾਅਦ ਅਸੀਂ ਆਹ ਕਨਕਲੂਡ ਕੀਤਾ ਕਿ ਉੱਥੇ ਰਾਸ਼ਨ ਤਾਂ ਬੇਸਿਕ ਨੀਡ ਹੈ ਜੋ ਆਪਾਂ ਨੂੰ ਡੇਲੀ ਚਾਹੀਦਾ ਹੈ। ਰਾਸ਼ਨ ਦੇ ਨਾਲ ਹੁਣ ਬਿਮਾਰੀਆਂ ਬਹੁਤ ਫੈਲ ਰਹੀਆਂ, ਤਾਂ ਅਸੀਂ ਮੈਡੀਕਲ ਕੈਂਪ ਲਗਾ ਰਹੇ ਹਾਂ, ਮੈਡੀਕਲ ਕਿਟਸ ਡਿਸਟ੍ਰੀਬਿਊਟ ਕਰ ਰਹੇ ਹਾਂ। ਆਹ ਸਾਡਾ ਪਹਿਲਾ ਸਟੈਪ ਹੈ। ਇਸ ਤੋਂ ਇਲਾਵਾ ਅਸੀਂ ਪੰਜਾਬ ਦੇ ਨਾਲ ਖੜ੍ਹੇ ਹਾਂ ਔਰ ਮੇਰੀ ਅਪੀਲ ਵੀ ਹੈ ਕਿ ਆਪਾਂ ਸਭ ਮਿਲ ਕੇ ਪੰਜਾਬ ਨੂੰ ਨਵੇਂ ਸਿਰੋਂ ਖੜ੍ਹਾ ਕਰੀਏ।
Thank you. ਤੁਹਾਨੂੰ ਸਰ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਪੁੱਛਣਾ ਚਾਹਾਂਗੀ ਕਿ ਜਿਵੇਂ ਕਿ ਕੁਝ ਲੋਕ ਕਹਿੰਦੇ ਕਿ ਇਹ ਨੈਚੁਰਲ ਡਿਜ਼ਾਸਟਰ ਹੈ, ਕੁਝ ਲੋਕ ਕਹਿੰਦੇ ਨੇ ਕਿ ਇਹ ਹਿਊਮਨ ਡਿਜ਼ਾਸਟਰ ਹੈ, ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਮੈਂ ਤਾਂ ਨੈਚੁਰਲੀ ਕਹੂੰਗਾ ਜੀ, ਐਵੇਂ ਕਿਸੇ ਦੇ ਇਲਜ਼ਾਮ ਸਰਕਾਰਾਂ ਤੇ ਲਾ ਕੇ ਗਲਤ ਗੱਲ ਆ ਇਹ। ਜੇ ਨੇਚਰ ਨਾਲ ਅਸੀਂ ਖਿਲਾਫ ਕਰ ਰਹੇ ਹਾਂ, ਅਸੀਂ ਜਿਹੜਾ ਹੈਗਾ ਗਲਤ ਕਰ ਰਹੇ ਹਾਂ, ਤੇ ਉਹਨੂੰ ਕੁਦਰਤ ਨੇ ਆਪਦਾ ਕੁਝ ਦਿਖਾਉਣਾ ਤਾਂ ਹੈਗਾ। ਜੇ ਅਸੀਂ ਨਾ ਹੀ ਹਟੇ ਤੇ ਪਰਮਾਤਮਾ ਇਹ ਤੋਂ ਵੱਡੇ ਵੀ ਦਿਖਾ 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 ਦੂਗਾ। ਅਸੀਂ ਇਹ ਚੀਜ਼ਾਂ ਤੋਂ ਸਾਨੂੰ ਹੁਣ ਕੁਦਰਤ ਨੇ ਸਾਨੂੰ ਚੌਕਸ ਕੀਤਾ, ਭਾਈ ਤੁਸੀਂ ਆਪਦਾ ਬਚੋ, ਕੁਦਰਤ ਨਾਲ ਨਾ ਪੰਗੇ ਲਓ, ਨੇਚਰ ਨਾਲ ਨਾ ਪੰਗੇ ਲਓ, ਤੇ ਜੋ ਕਰਦਾ ਪਰਮਾਤਮਾ ਚੰਗੇ ਲਈ ਕਰਦਾ ਜਿਹੜਾ ਹੈਗਾ। ਸਾਨੂੰ ਇਸ ਤੋਂ ਸੁਧਰਨਾ ਚਾਹੀਦਾ ਜਿਹੜਾ ਹੈਗਾ।
ਹੂੰ
ਸਾਨੂੰ ਇਹ ਨਹੀਂ, ਸਾਰੇ ਵਰਲਡ ਦੇ ਵਿੱਚ ਸਾਰਾ ਹਾਲ ਇਹ ਹੋਇਆ ਪਿਆ, ਕਿਸੇ ਤੇ ਭੂਚਾਲ ਆ ਰਿਹਾ, ਕਿਤੇ ਹੜ੍ਹ ਆ ਰਹੇ ਆ, ਠੀਕ ਹੈ ਨਹੀਂ?
ਹੂੰ
ਉਹ ਕੋਈ ਕਾਰਨ ਤਾਂ ਹੈਗਾ ਨਾ, ਉਹ ਕੁਦਰਤ ਵੱਲੋਂ, ਉਹ ਕਿਹੜਾ ਕੋਈ ਸਰਕਾਰਾਂ ਕਰਵਾ ਰਹੀਆਂ।
ਜੀ। ਤਾਂ ਸਰ, ਇੱਕ ਚੀਜ਼ ਹੋਰ ਮੈਂ ਚਾਹਾਂਗੀ ਕਿ ਤੁਸੀਂ ਲੋਕਾਂ ਨੂੰ ਮੈਸੇਜ ਜ਼ਰੂਰ ਦਿਓ ਇਸ ਟਾਈਮ ਦੇ ਉੱਪਰ ਕਿ ਕਿਹੜੀ ਇਹੋ ਜਿਹੀ ਚੀਜ਼ ਹੈ ਜਿਹੜੀ ਕਿ ਤੁਸੀਂ ਉੱਥੇ ਪਹੁੰਚਾ ਸਕਦੇ ਹੋ ਜਾਂ ਕਿਹੜੀ ਇਹੋ ਜਿਹੀ ਮਦਦ ਹੈ ਜਿਹੜੀ ਤੁਸੀਂ ਸਾਰਿਆਂ ਨੇ ਮਦਦ ਕਰ ਸਕਦੇ ਹੋ।
ਦੇਖੋ, ਜਾ ਕੇ ਸਾਨੂੰ ਸਾਰਾ ਪਤਾ ਲੱਗੂ। ਫਿਲਹਾਲ ਤਾਂ ਸਾਨੂੰ ਖਾਣ ਪੀਣ ਦਾ, ਰਾਸ਼ਨ ਪਾਣੀ ਦਾ, ਰਹਿਣ ਦਾ, ਕੰਬਲ, ਜੋ ਵੀ ਚੀਜ਼ਾਂ ਦੀ ਲੋੜ ਆ, ਮੈਡੀਕਲ ਕਿੱਟਾਂ ਜਿਹੜੀਆਂ ਹੈਗੀਆਂ, ਸਾਨੂੰ ਫਿਲਹਾਲ ਇਹੀ ਦੱਸਿਆ ਉਹਨਾਂ ਨੇ, ਉਹ ਅਸੀਂ ਲੈ ਕੇ ਜਾ ਰਹੇ ਹਾਂ। ਬਾਕੀ ਜਾ ਕੇ ਉੱਥੇ ਪਤਾ ਲੱਗੂ ਕੀ ਲੋੜ ਆ, ਡੀਜ਼ਲ ਦੀ ਲੋੜ ਆ, ਘਰਾਂ ਦੀ ਲੋੜ ਆ, ਉਹ ਜਾ ਕੇ ਉੱਥੇ ਪਤਾ ਲੱਗੂ, ਅਸੀਂ ਪੂਰੀਆਂ ਕਰਾਂਗੇ ਜਿਹੜੀ ਹੈਗੀ।
Okay, thank you, thank you so much. So C G C University ਵੱਲੋਂ ਇੱਕ ਬੜਾ ਅੱਛਾ ਉਪਰਾਲਾ ਕੀਤਾ ਗਿਆ ਹੈ ਕਿ ਹੜ੍ਹ ਪੀੜਤਾਂ ਦੇ ਲਈ ਲਗਾਤਾਰ ਇੱਕ ਸੇਵਾ ਕੀਤੀ ਜਾਏਗੀ, ਜਿਸ ਦੇ ਨਾਲ ਜਿਹੜੇ ਹੜ੍ਹ ਪੀੜਤਾਂ ਨੂੰ ਰਾਹਤ ਵੀ ਮਿਲੇਗੀ ਔਰ ਉਹਨਾਂ ਲੋਕਾਂ ਨੂੰ ਘਰ ਵੀ ਦਿੱਤੇ ਜਾਣਗੇ ਜਿਨ੍ਹਾਂ ਦੇ ਘਰ ਟੁੱਟ ਚੁੱਕੇ ਨੇ ਜਾਂ ਤਬਾਹ ਹੋ ਚੁੱਕੇ ਨੇ। ਸੋ ਸਪੈਸ਼ਲੀ ਜਲਾਲਾਬਾਦ ਨੂੰ ਉਹਨਾਂ ਨੇ ਫੋਕਸ ਕੀਤਾ ਹੈ ਕਿ ਜਿਨ੍ਹਾਂ ਦੇ ਘਰ ਖਰਾਬ ਹੋਏ ਨੇ ਜਾਂ ਜਿਨ੍ਹਾਂ ਦੇ ਘਰ ਹੁਣ ਰਹਿਣ ਜੋਗੇ ਨਹੀਂ ਰਹੇ, ਉਹਨਾਂ ਨੂੰ ਰਿਪੇਅਰ ਕੀਤਾ ਜਾਏਗਾ, ਉਹਨਾਂ ਨੂੰ ਬਣਾਇਆ ਜਾਏਗਾ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਲੋਕ ਆਪਣੇ ਪੈਰਾਂ ਤੇ ਦੁਬਾਰਾ ਖੜ੍ਹੇ ਹੋ ਸਕਣ। ਕੈਮਰਾ ਪਰਸਨ ਅਜੇਪਾਲ ਦੇ ਨਾਲ ਰਮਪ੍ਰੀਤ ਕੌਰ, PTC News, Mohali.